ਬੋਲੋ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈਕਾਰਾ। ਜੈ ਸ਼੍ਰੀ ਰਾਮ। एक ही नारा, एक ही नाम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
माता की जय। भारत माता की जय। वंदे मातरम। वंदे।
ਇੱਥੇ ਆਉਣ ਦਾ ਮਕਸਦ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਉਣ ਦਾ ਮਕਸਦ ਆ ਜੀ ਇਹ ਵੀ ਆਪਾਂ ਆਪਣੇ ਪਰਿਵਾਰ ਨੂੰ ਜੋੜਨ ਵਾਸਤੇ ਆਏ ਆ। ਜਿਵੇਂ ਗਗਨ ਪਲਾਜ਼ਾ ਜੀ ਨੇ ਦਫ਼ਤਰ ਵਿਖੇ ਪਹਿਲਾਂ ਆਪਾਂ ਆਏ, ਪਹਿਲਾਂ ਵੀ ਆਏ ਸੀ। ਉਸ ਤੋਂ ਬਾਅਦ ਮਿੰਟੂ ਜੀ ਜਾਂ ਬਾਬਾ ਮੁਖਤਿਆਰ ਸਿੰਘ ਜਿਹੜੇ ਏਅਰ ਫੋਰਸ 'ਚ ਰਿਟਾਇਰ ਹੋਏ ਨੇ, ਤੇ ਜਾਂ ਇਹਨਾਂ ਦੀ ਸਾਰੀ ਟੀਮ, ਗਿੱਲ ਸਾਹਿਬ ਜਾਂ ਹੋਰ ਸਾਰੇ ਸੱਜਣ, ਤੇ ਇਹਨਾਂ ਨੇ ਸਾਡਾ ਇੱਕ ਸੰਗਠਨ ਬਣਾਇਆ, ਇੰਟਰਨੈਸ਼ਨਲ ਐਂਟੀ ਖਾਲਿਸਤਾਨੀ ਟੈਰਰਿਸਟ ਫਰੰਟ। ਉਹਨਾਂ ਦਾ ਅਸੀਂ, ਜਿਨ੍ਹਾਂ ਦਾ ਵੀ ਦਰਜਾ ਬਾ ਦਰਜਾ ਇਹਨਾਂ ਨੂੰ ਅਸੀਂ ਆਪਣੇ ਨਾਲ ਜੋੜਿਆ। ਤੇ ਬਾਕੀ ਤੁਹਾਨੂੰ ਜਿਹੜਾ ਵੀ ਡੈਜ਼ੀਗਨੇਸ਼ਨ ਦਿੱਤੇ ਆ, ਇਹ ਤੁਹਾਨੂੰ ਦੱਸ ਦੇਣਗੇ ਵੀ ਕੀ ਕੀ ਦਿੱਤੇ ਆ, ਕਿਉਂਕਿ ਆਪਾਂ ਸ਼ਾਰਟ ਗੱਲ ਕਰਨੀ ਆ, ਕਿਉਂਕਿ ਲੰਬੀ ਫਿਰ ਵੀਡੀਓ ਚਲੀ ਜਾਂਦੀ, ਅੱਛਾ ਨਹੀਂ ਲੱਗਦਾ ਹੈਗਾ। ਤੇ ਅਸੀਂ ਤਾਂ ਕਹਿੰਦੇ ਆ ਵੀ ਆਪਾਂ ਜਿਹੜਾ ਵੀ ਕੋਈ ਵੀ ਕੰਮ ਕਰਨਾ, ਰਲ ਮਿਲ ਕੇ ਕੰਮ ਕਰਨਾ ਵਾ। ਕੋਈ ਦੇਸ਼ ਵਿਰੋਧੀ ਜਿਹੜਾ ਸਾਡਾ ਹੈਗਾ, ਦੇਸ਼ ਵਿਰੋਧੀ ਲੋਕ ਨੇ, ਉਹ ਨੁਕਸਾਨ ਕਰਨ ਨੂੰ ਫਿਰਦੇ ਆ, ਉਹਨਾਂ ਦੇ ਖਿਲਾਫ ਲੜਾਈ ਲੜਨੀ ਆ। ਜੇ ਪੁਲਿਸ 1 ਨੰਬਰ ਤੇ ਆ, ਅਸੀਂ 2 ਨੰਬਰ ਤੇ ਰਹਿ ਕੇ ਪੁਲਿਸ ਦੀ ਸਪੋਰਟ ਕਰਨੀ ਆ, ਸ਼ਾਸਨ ਪ੍ਰਸ਼ਾਸਨ ਦੀ ਸਪੋਰਟ ਕਰਨੀ ਆ। ਕਿਉਂਕਿ ਇਹ ਤੁਹਾਨੂੰ ਪਤਾ ਹੀ ਆ, ਪਰਸੋਂ ਚੌਥੇ ਨੰਗਲ ਦੇ ਵਿੱਚ ਕੀ ਕੀਤਾ ਪੰਨੂ ਨੇ, ਅੱਤਵਾਦੀ ਨੇ ਵੀਡੀਓ ਪਾਈ ਆ। ਪਹਿਲਾਂ ਬੀ ਆਰ ਅੰਬੇਦਕਰ ਜਿਹੜੇ ਸਤਿਕਾਰਯੋਗ ਨੇ, ਸਾਡੇ ਭਾਰਤ ਦੇ ਨਿਰਮਾਤਾ ਨੇ, ਤੇ ਉਹਨਾਂ ਨੂੰ ਆਪਣਾ ਸੰਵਿਧਾਨ ਦੇ, ਉਹਨਾਂ ਦੇ ਮੂੰਹ ਤੇ ਕਾਲਖ ਮਲਤੀ, ਫਿਰ ਦੀਵਾਰ ਤੇ ਖਾਲਿਸਤਾਨ ਦੇ ਲਿਖਤੇ। ਇਹ ਗੱਲਾਂ ਖਾਲਿਸਤਾਨ ਦਾ ਪੰਜਾਬ 'ਚ ਅਸੀਂ ਬਣਨ ਨਹੀਂ ਦੇਣਾ ਕਦੇ ਵੀ ਨਾ। ਇਹ ਖਾਲਿਸਤਾਨ ਦਾ ਭੋਗ ਪਾਉਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਇਸ ਕਰਕੇ ਅਸੀਂ ਸਮਾਜ ਨੂੰ ਜੋੜਨਾ, ਕਿਉਂਕਿ ਸਾਡੇ ਭਾਰਤ ਦੇ ਜਿਹੜੀ ਫੌਜ, ਆਰਮੀ ਆ, BSF ਆ, ਉਹਨਾਂ ਨੂੰ ਦੇਖੋ ਕਿਵੇਂ ਧੂਲ ਚਟਾਈ ਆ ਪਾਕਿਸਤਾਨ ਨੂੰ। ਇਸੇ ਤਰ੍ਹਾਂ ਹੀ ਅਸੀਂ ਉਹਨਾਂ ਦੇ ਸੈਕੰਡ ਅੰਗ ਬਣਨਾ, ਬਾਹਾਂ ਬਣ ਕੇ ਅਸੀਂ ਸਰਕਾਰ ਦੇ ਨਾਲ ਖੜਨਾ ਵਾ, ਤਾਂ ਕਿ ਜਿਹੜੇ ਦੇਸ਼ ਵਿਰੋਧੀ ਲੋਕ ਆ, ਉਹਨਾਂ ਨੂੰ ਇੱਥੋਂ ਭਜਾਇਆ ਜਾਵੇ। ਜਿਵੇਂ ਯੂਟਿਊਬਰ ਆ ਗਏ ਜੀ, ਗਦਾਰ ਆ ਗਏ ਜੀ, ਮੈਡਮ ਮਲਹੋਤਰਾ ਆ ਗਈ, ਉਹ ਫੜੇ ਗਏ ਨੇ, ਜਾਂ ਕੱਲ੍ਹ ਰੋਪੜ ਤੋਂ ਫੜੇ ਗਏ ਨੇ। ਇਸੇ ਤਰ੍ਹਾਂ ਦੇ ਲੋਕਾਂ ਨੂੰ ਅਸੀਂ ਇੱਥੋਂ ਪੰਜਾਬ 'ਚ ਨਹੀਂ ਰੱਖਣਾ ਹੈਗਾ। ਪੰਜਾਬ ਦੇ ਵਿੱਚੋਂ ਉਹਨਾਂ ਨੂੰ ਸਜ਼ਾ ਇੰਨੀ ਹੋਵੇ, ਸਾਰੀ ਉਮਰ ਜੇਲ੍ਹ ਰਹਿਣ, ਕੋਈ ਗਦਾਰੀ ਨਹੀਂ ਸਾਨੂੰ ਚਾਹੀਦੀ। ਅਸੀਂ ਭਾਰਤ ਮਾਤਾ ਦੇ ਸਪੂਤ ਹਾਂ ਅਸੀਂ। ਜਿਹੜੇ ਲੋਕ ਗਦਾਰ ਕਰਦੇ ਆ, ਇਹਨਾਂ ਦਾ ਅੱਵਲ ਤਾਂ ਇਨਕਾਊਂਟਰ ਹੀ ਹੋਣਾ ਚਾਹੀਦਾ ਗਦਾਰ, ਕਿਉਂਕਿ ਖਾਂਦੇ ਭਾਰਤ ਦੀ, ਗੁਣ ਗਾਉਂਦੇ ਆ ਪਾਕਿਸਤਾਨ ਦੇ, ਇਹ ਨਹੀਂ ਗੱਲਾਂ ਹੋਣੀਆਂ।
ਕੌਣ ਕਰੇਗਾ ਐਨਕਾਊਂਟਰ?
ਹੈਂ? ਸਰਕਾਰ ਕਰੇ ਵੀ ਇਹ ਗਦਾਰੀ ਜਿਹੜੀ ਏਡੀ ਵੱਡੀ ਦੇਸ਼ ਨਾਲ, ਸਾਡੀ ਦੇਸ਼ ਦੀ ਜਿਹੜੀ ਕੋਈ ਵੀ ਹੈਗੀ ਆ ਸਮੱਗਰੀ ਆ, ਰੱਖਿਆ ਵਾ, ਕੋਈ ਸੁਰੱਖਿਆ ਸੰਬੰਧੀ ਆ, ਉਹ ਲੀਕ ਕਿਉਂ ਕਰਦੇ ਪਏ ਆ ਅਸੀਂ ਪਾਕਿਸਤਾਨ ਨੂੰ? ਅਸੀਂ ਪਾਕਿਸਤਾਨ ਤੋਂ ਕੀ ਲੈਣਾ ਵਾ? ਜਦੋਂ ਸਾਡੇ ਫੌਜੀ
ਐਨਕਾਊਂਟਰ ਨੂੰ ਬੜ੍ਹਾਵਾ ਦਿੰਦੇ ਹੋ, ਠੀਕ ਹੈ ਐਨਕਾਊਂਟਰ ਕਰਨਾ?
ਨਹੀਂ, ਨਹੀਂ, ਇਨਕਾਊਂਟਰ ਜਿਹੜਾ ਦੇਸ਼ ਵਿਰੋਧੀ ਆ, ਜਿਹੜੇ ਸਾਡੇ 26 ਸਾਡੇ ਵਿਜ਼ਟਰਾਂ ਨੂੰ ਉੱਥੇ ਮਾਰਿਆ ਗਿਆ ਸ਼੍ਰੀਨਗਰ ਵਿੱਚ, ਪਹਿਲਗਾਮ 'ਚ। ਵਿੱਚ ਅਫਸਰ ਵੀ ਸੀਗੇ, ਆਮ ਲੋਕ ਵੀ ਸੀ, ਅਸੀਂ ਵੀ ਹੋ ਸਕਦੇ ਸੀ ਉੱਥੇ। ਉੱਥੇ ਥੈੜ ਥੈੜ ਮਾਰ ਕੇ ਗਏ ਗੋਲੀਆਂ ਨਾਲ। ਫਿਰ ਉਹ ਸਾਨੂੰ ਦੁੱਖ ਨਹੀਂ ਹੈਗਾ ਜੀ? ਇਹਨਾਂ ਵਰਗਾ ਦੇਸ਼ ਵਿਰੋਧੀਆਂ ਦਾ ਐਨਕਾਊਂਟਰ ਕਰਨਾ ਹੀ ਕਰਨਾ ਵਾ। ਜਿਹੜੇ ਪਾਕਿਸਤਾਨੀ ਸੋਚ ਵਾਲੇ ਆ, ਪੰਜਾਬ 'ਚ ਬੈਠੇ ਆ, ਉਹਨਾਂ ਦੇ ਜੇਲ੍ਹਾਂ 'ਚ ਜਾਣਾ ਚਾਹੀਦਾ ਉਹਨਾਂ ਨੂੰ।
ਕੋਈ ਰਣਨੀਤੀ ਉਲੀਕੀ ਗਈ ਕਿ ਤੁਹਾਡੀ ਇੰਟਰਨੈਸ਼ਨਲ ਐਂਟੀ
ਨਹੀਂ, ਅਸੀਂ ਤਾਂ 8-10 ਸਾਲ ਤੋਂ ਲੱਗੇ ਹੋਏ ਹਾਂ ਜੀ। ਅਸੀਂ ਸਾਰਿਆਂ ਨੂੰ ਸਮਾਜ ਨਾਲ ਜੋੜਦੇ ਹਾਂ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ। ਜਿਹੜਾ ਸਾਡੇ ਦੇਸ਼ ਭਾਰਤ ਨੂੰ ਪਿਆਰ ਕਰੂਗਾ, ਉਹ ਸਾਡੇ ਭਰਾ ਨੇ। ਜਿਹੜਾ ਦੇਸ਼ ਨੂੰ ਨਹੀਂ ਪਿਆਰ ਕਰੂਗਾ, ਸਾਡਾ ਦੁਸ਼ਮਣ ਆ। ਜਿਵੇਂ ਪਾਕਿਸਤਾਨ ਤੁਹਾਨੂੰ ਪਤਾ ਹੀ ਆ ਹੁਣ ਕੀ ਕੀ ਕਰੀ ਜਾ ਰਿਹਾ। ਹੁਣ ਜੰਮੂ ਕਸ਼ਮੀਰ 'ਚ ਵਿਚਾਰੇ ਜਿਹੜੇ ਆਪਣੇ ਰੁਜ਼ਗਾਰ ਆ, ਉਹਨਾਂ ਦਾ ਚੱਲਦਾ ਨਹੀਂ ਪਿਆ। ਉਹ ਇੰਨੀ ਦਹਿਸ਼ਤ ਪੈ ਗਈ ਵੀ ਅਸੀਂ ਤਾਂ ਕਹਿੰਦੇ ਵੀ ਜੰਮੂ ਕਸ਼ਮੀਰ ਜਾ ਕੇ ਆਏ, ਤਿਰੰਗਾ ਝੰਡਾ ਲਾਲ ਚੌਕ ਲਾ ਕੇ ਆਏ ਹਾਂ ਅਸੀਂ। ਤੇ ਤਿਰੰਗੇ ਝੰਡੇ ਦਾ ਵੀ ਸਨਮਾਨ ਕਰਨਾ ਸੀ। ਇਹ ਨਹੀਂ ਹੈ ਤਿਰੰਗੇ ਝੰਡੇ, ਜਿਵੇਂ ਕੈਨੇਡਾ ਬਹਿ ਕੇ ਪੰਨੂ ਜਾਂ ਅਮਰੀਕਾ ਬੈਠ ਕੇ ਪੰਨੂ ਧਮਕੀਆਂ ਦੇ ਰਿਹਾ, ਇਹਨਾਂ ਵਰਗਿਆਂ ਦਾ ਮੂੰਹ ਤੋੜ ਜਵਾਬ ਦੇਣਾ ਸੀ। ਪਹਿਲ ਫਸਟ ਪੁਲਿਸ, ਚਾਹੇ ਆਰਮੀ, ਚਾਹੇ ਬੀਐਸਐਫ, ਜਿਵੇਂ ਨਸ਼ਿਆਂ ਦੇ ਖਿਲਾਫ ਲਹਿਰ ਚੱਲੀ ਹੋਈ ਹੈ, ਜੋ ਯੁੱਧ ਨਸ਼ਿਆਂ ਦੀ ਲਹਿਰ, ਬਹੁਤ ਵਧੀਆ ਗੱਲ ਕਰ ਰਹੀ ਹੈ ਸਰਕਾਰ। ਇਸੇ ਤਰ੍ਹਾਂ ਹੀ ਖਾਲਿਸਤਾਨੀਆਂ ਨੂੰ ਵੀ ਪਨਪਣ ਨਹੀਂ ਦੇਣਾ ਚਾਹੀਦਾ ਵਾ, ਕਿਉਂਕਿ ਜਿਹੜੇ ਖਾਲਿਸਤਾਨੀ ਬਹੁਤ ਟੱਪ ਰਹੇ ਆ, ਕਿਉਂਕਿ ਬਟਾਲੇ ਦੇ ਵਿੱਚ ਬਹੁਤ ਨੇ, ਕਦੇ ਗੋਲੀ ਵੱਜ ਗਈ, ਕਦੇ ਕਿਸੇ ਮਾਰਦੇ, ਇਹ ਗੱਲਾਂ ਨਹੀਂ ਚਾਹੀਦੀਆਂ। ਅਸੀਂ ਗੋਲੀ ਦੇ ਖਿਲਾਫ ਹਾਂ, ਗੋਲੀਆਂ ਨਹੀਂ ਸਾਨੂੰ ਚਾਹੀਦੀਆਂ ਹੈਗੀਆਂ। ਅਸੀਂ ਰੱਖਣੀ ਸ਼ਾਂਤੀ। ਕਰੋਨਾ ਦਾ ਪੀਰੀਅਡ ਦੁਬਾਰਾ ਫੇਰ ਸ਼ੁਰੂ ਹੋ ਗਿਆ, ਕਰੋਨਾ ਦੇ ਵਿੱਚ ਮੌਤਾਂ ਸ਼ੁਰੂ ਹੋਣ ਲੱਗ ਗਈਆਂ। ਅਸੀਂ ਤਾਂ ਪਰਮਾਤਮਾ ਅੱਗੇ ਕਹਿਣਾ ਵੀ ਸੁੱਖ ਸ਼ਾਂਤੀ ਬਣੀ ਰਹੇ, ਲੋਕਾਂ ਦੇ ਕਾਰੋਬਾਰ ਚੱਲਣ। ਕਾਰੋਬਾਰ ਚੱਲਣਾ ਮਤਲਬ ਪਰਿਵਾਰਾਂ ਨੂੰ ਵਸਾਉਣਾ ਘਰੇ ਜਾ ਕੇ, ਨਹੀਂ ਲੜਾਈਆਂ ਹੋਣਗੀਆਂ, ਬੱਚੇ ਕਿੱਥੋਂ ਪਾਲ ਲਾਂਗੇ ਅਸੀਂ, ਇੰਨੇ ਖਰਚੇ ਹੋ ਰਹੇ ਆ।